ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਦੱਸ ਦਈਏ ਕਿ ਦੂਜੇ ਪਾਸੇ ਉੱਥੇ ਹੀ ਹਰਮੀਤ ਸਿੰਘ ਸੰਧੂ ਵੀ ਹੁਣ ਵਿਰੋਧੀਆਂ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਤਰਨਤਾਰਨ ਦੇ ਵਿੱਚ ਦੇਖਣਾ ਹੋਵੇਗਾ ਕਿ ਕਿਹੜਾ ਬਾਜੀ ਮਾਰ ਕੇ ਜਾਂਦਾ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਹੁਣ ਵੱਡੀ ਹੀ ਜਿਹੜੀ ਕਿ ਹਲਚਲ ਦੇਖਣ ਨੂੰ ਮਿਲ ਰਹੀ ਹੈ। ਉੱਥੇ ਹੀ ਉਹਨਾਂ ਨੇ ਵਿਰੋਧੀਆਂ ਨੂੰ ਲੈ ਕੇ ਪਲਟਵਾਰ ਤੱਕ ਕੀਤਾ ਹੈ ਤੇ ਜਿਸ ਦੇ ਦੌਰਾਨ ਹੁਣ ਇਸ ਚੋਣ ਦੇ ਉੱਤੇ ਅਖਾੜੇ ਦੇ ਵਿੱਚ ਦੱਸ ਦਈਏ ਕਿ ਤਾਰਾਂ ਫਸਦੀਆਂ, ਯਾਨੀ ਕਿ ਪੇਚ ਫਸਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਹਰਮੀਤ ਸਿੰਘ ਸੰਧੂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਬੜੀ ਅਹਿਮ ਇਲੈਕਸ਼ਨ ਆ ਔਰ ਇਸ ਇਲੈਕਸ਼ਨ ਨੇ ਤੁਹਾਡਾ ਆਉਣ ਵਾਲਾ ਜਿਹੜਾ ਸਮਾਂ ਆ, ਉਹਦਾ ਇੱਕ ਬਹੁਤ ਵਧੀਆ ਜੇ ਨਤੀਜਾ ਆਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਦਾ ਤੁਸੀਂ ਵੀ ਸੁੱਖ ਮਾਣਨਾ। ਔਰ ਮੈਨੂੰ ਇਸ ਗੱਲ ਦਾ ਮਾਣ ਆ ਕਿ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ 3 ਤਰੀਕ ਨੂੰ ਤੁਸੀਂ ਬਹੁਤ ਵੱਡੀ ਗਿਣਤੀ 'ਚ ਉੱਥੇ ਪਹੁੰਚੇ ਸੋ ਔਰ ਸਾਹਿਬ ਭਗਵੰਤ ਸਿੰਘ ਜੀ ਮਾਨ ਨੇ ਉਦਣ ਤੁਹਾਡੀ ਇਹ ਵੱਡੀ ਇਕੱਠ ਨੂੰ ਵੇਂਹਦਿਆਂ ਹੋਇਆਂ, ਵੱਡੇ ਇਕੱਠ ਨੂੰ ਵੇਂਹਦਿਆਂ ਹੋਇਆਂ ਉਦਣ ਆਮ ਆਦਮੀ ਪਾਰਟੀ ਵੱਲੋਂ ਟਿਕਟ ਦੀ ਅਨਾਉਂਸਮੈਂਟ ਕਰਕੇ ਗਏ ਸੀਗੇ। ਮੈਂ ਇਸ ਗੱਲੋਂ ਵੀ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਉਦਣ ਬਹੁਤ ਵੱਡੀ ਗਿਣਤੀ 'ਚ ਉੱਥੇ ਪਹੁੰਚੇ ਸੋ। ਦੇਖੋ, ਇਲੈਕਸ਼ਨ ਸ਼ੁਰੂ ਹੋ ਗਿਆ, ਡੇਟਾਂ ਮੁਕੱਰਰ ਹੋ ਗਈਆਂ ਨੇ ਔਰ ਮੈਂ ਇਸ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਜਿਹੜੀਆਂ ਸਕੀਮਾਂ ਸਰਕਾਰ ਨੇ ਹੁਣ ਤੁਹਾਡੇ ਤੱਕ ਲਿਆਂਦੀਆਂ ਨੇ, ਦੇਖੋ, ਗਲੀਆਂ ਨਾਲੀਆਂ ਆਪਾਂ ਸਾਰੀ ਉਮਰ ਹੀ ਬਣਾਉਂਦੇ ਰਹੇ ਹਾਂ। ਜੇ ਮੈਂ ਜ਼ਿਕਰ ਕਰਾਂ ਕਿ ਰਸਤਿਆਂ ਦੀ ਗੱਲ ਕਰਾਂ, ਗਲੀਆਂ ਦੀ ਗੱਲ ਕਰਾਂ, ਨਾਲੀਆਂ ਦੀ ਗੱਲ ਕਰੀਏ, ਇਹ ਸਾਰੀ ਜ਼ਿੰਦਗੀ ਆਪਾਂ ਇਹਨਾਂ ਗੱਲਾਂ ਦੇ ਵਿੱਚ, ਚਲੋ ਅੱਗੇ ਵੀ ਚੱਲਦੀਆਂ ਰਹੀਆਂ, ਗਾਂਹ ਵੀ ਚੱਲਦੀਆਂ ਰਹਿਣੀ। ਪਰ ਸਰਕਾਰ ਦੀ ਜੇ ਮੈਂ ਗੱਲ ਕਰਾਂ, ਸਰਕਾਰ ਦੀ ਤੁਹਾਡੇ ਪ੍ਰਤੀ ਵਫਾਦਾਰੀ ਦੀ ਗੱਲ ਕਰਾਂ, ਸਰਕਾਰ ਦੀ ਤੁਹਾਡੇ ਪ੍ਰਤੀ ਇੱਕ ਸੱਚੀ ਸੋਚ ਦੀ ਗੱਲ ਕਰਾਂ, ਤੇ ਮੇਰਾ ਖਿਆਲ ਆ ਤੁਹਾਡੇ ਪਿੰਡ ਵੀ ਆ ਕੈਂਪ ਲੱਗਾ ਹੋਣਾ। ਕਿਉਂ ਸੁਖਚੈਨ ਸਿੰਘ ਜੀ, ਤੁਹਾਡੇ ਪਿੰਡ ਵੀ ਕੈਂਪ ਲੱਗਾ ਹੋਣਾ ਜਿਹੜਾ ਬੀਮਾ ਯੋਜਨਾ ਦਾ, ਤੁਹਾਡੇ ਪਿੰਡ ਲੱਗਾ। ਸੋ ਮੇਰਾ ਕਹਿਣ ਤੋਂ ਭਾਵ ਆ, ਤੁਸੀਂ ਇਹ ਹਿਸਾਬ ਲਾ ਲਓ ਕਿ ਆਮ ਆਦਮੀ ਪਾਰਟੀ ਨੇ ਨਾ ਕੋਈ ਊਚ ਨੀਚ, ਨਾ ਕੋਈ ਜਾਤ ਪਾਤ, ਕਿਸੇ ਕਿਸਮ ਦਾ ਕੋਈ ਵਿਤਕਰਾ ਨਾ ਕਰਦਿਆਂ ਹੋਇਆਂ ਸਾਰਿਆਂ ਦੇ 10 ਲੱਖ ਰੁਪਏ ਦਾ ਇੱਕ ਪਰਿਵਾਰ ਦਾ ਬੀਮਾ ਬਣਾਇਆ, 10 ਲੱਖ ਦਾ। ਦੇਖੋ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਪ੍ਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਕਰੇ, ਪਰ ਬਾਜ਼ ਵਕਤ ਕੋਈ ਸਾਹਿਬੇ ਹੈਸੀਅਤ ਹੋਵੇ ਨਾ, ਜਿਹਦੇ ਕੋਲ ਕੋਈ ਚਾਰ ਸਿਆੜ ਵੀ ਹੋਣ, ਚਾਰ ਪੈਸੇ ਵੀ ਹੋਣ, ਤੇ ਉਹਦੇ ਲਈ ਵੀ ਇਲਾਜ ਕਰਾਉਣੇ ਐਡੇ ਮਹਿੰਗੇ ਹੋ ਗਏ ਆ, ਉਹਦੇ ਲਈ ਵੀ ਇਲਾਜ ਕਰਾਉਣਾ ਬੜਾ ਔਖਾ ਹੋ ਜਾਂਦਾ।
ਆਪਾਂ ਸਾਰੇ ਜਾਣਦੇ ਆ, ਹਸਪਤਾਲਾਂ ਵਾਲੇ ਬੰਨੇ ਕਿਤੇ ਰੱਬ ਨਾ ਪਾਵੇ ਕਿਤੇ ਜਾਣਾ ਪੈ ਜਵੇ, ਹਸਪਤਾਲਾਂ ਵਾਲੇ ਬੰਨੇ ਕੋਈ ਇਲਾਜ ਕਰਾਉਣਾ ਪੈ ਜੇ ਤੇ ਜੇਬਾਂ ਖਾਲੀ ਹੋ ਜਾਂਦੀਆਂ ਨੇ। ਤੁਸੀਂ ਦੱਸ ਦਿਓ, ਆ ਜੇ ਮਾੜੇ ਮੋਟੇ ਨਿੱਕੇ ਮੋਟੇ ਡਾਕਟਰ ਕੋਲ ਵੀ ਜਾਣਾ ਪਵੇ ਤੇ 5-5, 7-7 ਹਜ਼ਾਰ ਉਹ ਹੀ ਲੱਗ ਜਾਂਦਾ। ਤੇ ਜਿਹੜਾ ਵਿਚਾਰਾ ਓਨੀ ਕੁ ਕਮਾਈ ਕਰਦਾ, ਉੱਥੋਂ ਹੀ ਪੈਸੇ ਕਮਾਈ ਦੇ ਉਹਨਾਂ ਨਾਲ ਆਪਣਾ ਅੰਨ ਪਾਣੀ ਕਰਨਾ, ਆਪਣੇ ਬੱਚਿਆਂ ਦਾ ਅੰਨ ਪਾਣੀ ਕਰਨਾ, ਤੇ ਮੈਂ ਸਮਝਦਾ ਉਹਦੇ ਲਈ ਤੇ ਇਲਾਜ ਕਰਾਉਣਾ। ਔਰ ਕਈ ਇਸ ਤਰੀਕੇ ਨਾਲ ਬਜ਼ੁਰਗ ਤੁਰ ਗਏ, ਇਸ ਤਰੀਕੇ ਨਾਲ ਨੌਜਵਾਨ ਤੁਰ ਗਏ ਇਲਾਜ ਖੁਣੋਂ ਹੀ। ਉਹ ਵੀ ਜ਼ਿੰਮੇਵਾਰੀ ਸਰਕਾਰ ਨੇ ਆਪ ਚੁੱਕ ਲਈ ਆ। ਉਹ ਵੀ ਜ਼ਿੰਮੇਵਾਰੀ 10 ਲੱਖ ਰੁਪਏ ਦਾ ਸਾਲਾਨਾ, ਇਹ ਨਹੀਂ ਵੀ ਇੱਕ ਸਾਲ ਕਰਕੇ ਤੇ ਉਹ ਕੰਮ ਖਤਮ ਹੋ ਜਾਣਾ। ਹਰ ਸਾਲ ਹਰ ਪਰਿਵਾਰ ਦਾ 10 ਲੱਖ ਰੁਪਏ ਦਾ ਬੀਮਾ ਹੋਊਗਾ। ਇਹ ਛੋਟੀ ਗੱਲ ਆ? ਦੇਖੋ, ਇਹ ਅੱਗੇ ਵੀ ਸਰਕਾਰਾਂ ਆਉਂਦੀਆਂ ਰਹੀਆਂ, ਅਸੀਂ ਵੀ ਉਹਨਾਂ ਦਾ ਹਿੱਸਾ ਰਹੇ, ਪਰ ਨਹੀਂ, ਕਿਸੇ ਨੇ ਇਹੋ ਜਿਹੀ ਸਕੀਮ ਨਹੀਂ ਲਿਆਂਦੀ। ਔਰ ਇਹ ਸਕੀਮ ਐਡੀ ਵਧੀਆ ਆ ਜਿਹਦੇ ਤਹਿਤ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਗਈ ਆ ਕਿ ਉਹ ਹਰ ਇੱਕ ਪਰਿਵਾਰ ਦਾ, ਦੇਖੋ, ਮੇਰਾ ਖਿਆਲ ਹੈ ਇੱਕ ਪਿੰਡ ਨਹੀਂ ਸਾਂਭਿਆ ਜਾਂਦਾ। ਆਪਾਂ ਪਿੰਡ ਦਾ ਮੋਹਤਬਰ ਬਣ ਜਾਈਏ ਨਾ ਜਾਂ ਮੈਂਬਰ ਬਣ ਜਾਈਏ ਤੇ ਇੱਕ ਪਿੰਡ ਨਹੀਂ ਸਾਂਭਿਆ ਜਾਂਦਾ। ਤੇ ਸਰਕਾਰ ਨੇ, ਪੰਜਾਬ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਸਾਰਾ ਪੰਜਾਬ ਉਸ ਸਕੀਮ ਦੇ ਤਹਿਤ ਲੈ ਆਂਦਾ। ਇੱਥੇ ਹੀ ਬਸ ਨਹੀਂ, ਆ ਜਿਹੜੀ ਲਾਲ ਲਕੀਰ ਵਾਲੀ, ਮੇਰਾ ਖਿਆਲ ਉਹ ਵੀ ਕੈਂਪ ਲੱਗਾ ਤੁਹਾਡੇ ਜੀ, ਸਰਵੇ ਹੋ ਗਿਆ? ਹੋ ਗਿਆ ਸਰਪੰਚ ਸਾਹਿਬ। ਦੇਖੋ, ਉਹਦੇ ਵਿੱਚ ਕੀ ਸੀ? ਆਮ ਤੌਰ ਤੇ ਜਦੋਂ ਸਰਕਾਰਾਂ ਬਦਲ ਜਾਂਦੀਆਂ ਸੀ, ਜਦੋਂ ਸਰਪੰਚ ਬਦਲ ਜਾਂਦੇ ਸੀ, ਤੇ ਜਿਹੜੀ ਲਾਲ ਲਕੀਰ ਦੇ ਅੰਦਰ ਸੀ ਉਹਦੀਆਂ ਨਿਸ਼ਾਨਦੇਹੀਆਂ ਵੀ ਬਦਲ ਜਾਂਦੀਆਂ ਸੀ ਤੇ ਕਬਜ਼ੇ ਵੀ ਹੋਣ ਲੱਗ ਪੈਂਦੇ ਸੀ। ਹੁਣ ਦੱਸੋ, ਜਿਹੜੇ ਲਾਲ ਲਕੀਰ ਦੇ ਅੰਦਰ ਘਰ ਹੋਣਗੇ, ਬਾਕੀਆਂ ਦੀਆਂ ਤੇ ਰਜਿਸਟਰੀਆਂ ਹੁੰਦੀਆਂ ਨੇ, ਤੇ ਲਾਲ ਲਕੀਰ ਦੇ ਅੰਦਰ ਰਜਿਸਟਰੀ ਕਿਸੇ ਕੋਲ ਨਹੀਂ ਹੁੰਦੀ। ਅੱਜ ਉਹਦੇ ਤਹਿਤ ਵੀ ਸਰਕਾਰ ਜ਼ਿੰਮੇਵਾਰੀ ਨਾਲ ਉਹ ਜਿਹੜੀ ਲਾਲ ਲਕੀਰ ਦੇ ਅੰਦਰ ਕਿਸੇ ਦਾ ਪਲਾਟ ਹੋਊਗਾ, ਕਿਸੇ ਦਾ ਘਰ ਹੋਊਗਾ, ਕਿਸੇ ਦਾ ਕੋਠਾ ਪਿਆ ਹੋਊਗਾ, ਉਹਦੀ ਵੀ ਮਾਲਕੀ ਦੇ ਹੱਕ ਉਹਨੂੰ ਮਿਲ ਜਾਣੇ ਆ। ਔਰ ਤੁਸੀਂ, ਇਹ ਛੋਟੀ ਗੱਲ ਆ? ਜੇ ਇੱਕ ਜਿਹੜੀ ਥੱਲੇ ਥਾਂ ਆਪਣੇ ਜਿੱਥੇ ਆਪਾਂ ਰਹਿੰਦੇ, ਸਾਡੇ ਕੋਲ ਮਾਲਕੀ ਦੇ ਹੱਕ ਹੀ ਨਹੀਂ ਗੇ, ਤੇ ਉੱਥੇ ਰਹਿਣ ਦਾ ਮੇਰਾ ਖਿਆਲ ਆ ਉਸ ਬੰਦਾ ਸਾਰੀ ਜ਼ਿੰਦਗੀ ਕੀ, ਪੁਸ਼ਤ ਦਰ ਪੁਸ਼ਤ ਉਹਦੇ ਲਈ ਬੜਾ ਔਖਾ ਹੋ ਜਾਂਦਾ ਸੀਗਾ।